Daily update ਵਿੱਚ ਦੋਸਤੋ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਤੁਹਾਡਾ ਆਪਣਾ ਤਰਨਜੀਤ ਬੱਤਰਾ ਅੱਜ ਇੱਕ ਨਵਾਂ ਐਪੀਸੋਡ ਲੈ ਕੇ ਆਇਆ, ਤੁਹਾਡੇ ਰੂਬਰੂ ਕਰਾਂਗਾ ਇਸ ਚੀਜ਼ ਨੂੰ ਕਿ ਸ਼ਹਿਰ ਦੇ ਕਈ ਮੁੱਦੇ ਹੁੰਦੇ ਆ, ਕਈ ਗੱਲਾਂ ਬਾਤਾਂ ਹੁੰਦੀਆਂ ਆ, ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਨਿਭਾਉਂਦੇ ਨੇ ਜਿਹੜੇ ਲੋਕ ਸ਼ਹਿਰ ਦੇ ਮੁੱਦਿਆਂ ਦੀ ਗੱਲਾਂ ਨੂੰ ਅੱਗੇ ਲੈ ਕੇ ਆਉਂਦੇ ਨੇ। ਕੁਝ ਪੱਤਰਕਾਰ ਨੇ ਕਿ ਜਿਹੜੇ ਪੱਚੀਆਂ ਤੀਹਾਂ ਸਾਲਾਂ ਤੋਂ ਵਧੀਆ ਪੱਤਰਕਾਰੀ ਸ਼ਹਿਰ ਦੇ ਪ੍ਰਤੀ ਕਰਦੇ ਆ ਰਹੇ ਆ, ਤਾਂ ਉਹਨਾਂ ਨੇ ਕੀ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਲਿਖਿਆ ਆ, ਕੀ ਕੁਝ ਲੋਕਾਂ ਦੇ ਅੱਗੇ ਲੈ ਕੇ ਆਏ ਆ, ਕਿ ਅੱਗੋਂ ਕੀ ਲਿਖ ਕੇ ਲੈ ਕੇ ਆਉਣਗੇ, ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਇਹ ਤੁਹਾਡੇ ਅੱਗੇ ਲੈ ਕੇ ਆਵਾਂਗੇ। ਇਹ ਨਵਾਂ ਐਪੀਸੋਡ ਸ਼ੁਰੂ ਕਰਨ ਲੱਗਿਆ ਆ ਦੋਸਤੋ, ਜਿਹਦਾ ਨਾਮ ਅਸੀਂ ਰੱਖਾਂਗੇ ਸਾਡਾ ਖਰੜ। ਸਿਰਫ ਤੇ ਸਿਰਫ ਸਾਡਾ ਖਰੜ। ਕਿ ਸਾਡਾ ਖਰੜ ਇੱਕ ਇਹੋ ਜਿਹਾ ਸ਼ਹਿਰ ਹੈ ਕਿ ਇਹਦੇ ਵਿੱਚ ਇੱਕ ਇਹਨੂੰ ਇਤਿਹਾਸਿਕ ਸ਼ਹਿਰ ਵੀ ਕਿਹਾ ਜਾਂਦਾ ਆ। ਕਿੰਨੀਆਂ ਇਹਦੇ 'ਚ ਪ੍ਰਾਪਤੀਆਂ ਹੋਈਆਂ ਖਰੜ ਸ਼ਹਿਰ ਦੇ ਵਿੱਚ, ਕੀ ਕੁਝ ਹੋਇਆ, ਕੌਣ ਇੱਥੇ ਆ ਕੇ ਬਣਿਆ ਆ, ਕੌਣ ਇੱਥੋਂ ਗਵ- ਗਿਆ ਆ, ਤਾਂ ਅੱਜ ਤੁਹਾਨੂੰ ਜਾਣੂ ਕਰਾਵਾਂਗੇ ਇੱਕ ਸਾਡੇ ਖਰੜ ਸ਼ਹਿਰ ਦੇ ਪੱਤਰਕਾਰ ਨੇ ਜਿਨ੍ਹਾਂ ਦਾ ਨਾਮ ਹੈ ਅਮਨਪ੍ਰੀਤ ਸਿੰਘ ਖਾਨਪੁਰੀਆ ਜੀ, ਜੋ ਕਿ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਆਪਣੀ ਪੱਤਰਕਾਰੀ ਬਖੂਬੀ ਤਰੀਕੇ ਨਾਲ ਨਿਭਾਉਂਦੇ ਨੇ ਤੇ ਉਹ ਵੀ ਵੀਹ ਪੱਚੀ ਸਾਲਾਂ ਤੋਂ ਨਿਭਾ ਰਹੇ ਨੇ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤਾਂ ਕੀ ਕਹਿੰਦੇ ਨੇ ਅੱਜ। ਅਮਨਪ੍ਰੀਤ ਜੀ, ਅੱਜ Daily update ਚੈਨਲ 'ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ।
ਧੰਨਵਾਦ ਜੀ ਤੁਹਾਡਾ।
ਅੱਜ ਤੁਹਾਡੇ ਨਾਲ ਸ਼ਹਿਰ ਦੇ ਕੁਝ ਇਹੋ ਜਿਹੇ ਮੁੱਦੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਹ ਪੱਚੀ ਸਾਲਾਂ ਤੋਂ ਪੱਤਰਕਾਰੀ ਵੀ ਕਰਦੇ ਆ ਰਹੇ ਹੋ, ਤਾਂ ਸਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸੋ ਕਿ ਤੁਸੀਂ ਕਦੋਂ ਤੋਂ ਪੱਤਰਕਾਰੀ ਕਰਦੇ ਹੋ ਤੇ ਤੁਸੀਂ ਅੱਜ ਤੱਕ ਕੀ ਕੁਝ ਕੀਤਾ ਹੈ ਸ਼ਹਿਰ ਦੇ ਪ੍ਰਤੀ, ਕਿ ਸ਼ਹਿਰ ਦੀ ਇਹੋ ਜਿਹੀਆਂ ਕਿਹੜੀਆਂ ਕਿਹੜੀਆਂ ਖਬਰਾਂ ਤੁਸੀਂ ਚੈਨਲ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਅੱਗੇ ਲੈ ਕੇ ਆਏ ਹੋ।
ਸਾਰਿਆਂ ਦਾ Daily update ਤੇ ਸਵਾਗਤ ਹੈ। ਦਾਸ ਅਮਨਪ੍ਰੀਤ ਸਿੰਘ ਖਾਨਪੁਰੀ, ਰੋਜ਼ਾਨਾ ਸਪੋਕਸਮੈਨ ਅਖਬਾਰ ਨੂੰ ਮੈਂ ਖਰੜ ਸ਼ਹਿਰ ਤੋਂ ਪੱਤਰਕਾਰੀ ਕਰਦਾ। ਬੜੀ ਵਧੀਆ ਸੋਚ ਹੈ ਸਾਡੇ ਛੋਟੇ ਵੀਰ ਬੱਤਰਾ ਜੀ ਦੀ, ਜਿਨ੍ਹਾਂ ਨੇ ਆਪਣੇ ਚੈਨਲ Daily update ਤੇ ਖਰੜ ਸ਼ਹਿਰ ਨੂੰ ਦੇਖਦੇ ਹੋਏ, ਸੋਚਦੇ ਹੋਏ ਇਹਦੇ ਵਿਕਾਸ ਬਾਰੇ ਇੱਕ ਨਵੀਂ ਪਹਿਲ ਸ਼ੁਰੂ ਕਰੀ ਹੈ, ਸਾਡਾ ਖਰੜ। ਮੈਂ ਰਿਣੀ ਵੀ ਇਹਨਾਂ ਦਾ ਕਿ ਇਹਨਾਂ ਨੇ ਸ਼ਹਿਰ ਬਾਰੇ ਸੋਚਿਆ। ਪੱਤਰਕਾਰੀ ਕਰਨ ਦਾ ਬਹੁਤ ਹਰੇਕ ਬੰਦੇ ਦਾ ਆਪਣਾ ਆਪਣਾ ਤਰੀਕਾ ਹੁੰਦਾ, ਪਰ ਜਿੱਥੋਂ ਤੱਕ ਮੈਂ ਆਪਣੇ ਬਾਰੇ ਦੱਸਾਂ ਤਾਂ ਮੈਂ ਦੋ ਹਜ਼ਾਰ ਪੰਜ ਵਿੱਚ ਅਖਬਾਰ 'ਚ ਸ਼ੁਰੂ ਹੋਇਆ, ਸਕਾਈ ਹਾਕ ਅਖਬਾਰ ਹੁੰਦਾ ਸੀ, ਉਹਦੇ ਸ਼ੁਰੂ ਹੋਇਆ। ਉਸ ਤੋਂ ਬਾਅਦ ਮੈਂ ਰੋਜ਼ਾਨਾ ਸਪੋਕਸਮੈਨ ਕੀਤਾ, ਫਿਰ ਚੜ੍ਹਦੀ ਕਲਾ ਅਖਬਾਰ ਵੀ ਕੀਤਾ, ਦੇਸ਼ ਸੇਵਕ ਵੀ ਕੀਤਾ ਮੈਂ, ਅਤੇ ਹੁਣ ਮੈਂ ਰੋਜ਼ਾਨਾ ਸਪੋਕਸਮੈਨ ਲਈ ਖਰੜ ਸ਼ਹਿਰ ਤੋਂ ਪੱਤਰਕਾਰੀ ਕਰ ਰਿਹਾ। ਖਰੜ ਸ਼ਹਿਰ ਉਹ ਸ਼ਹਿਰ ਹੈ ਜਿਹਨੂੰ ਪੂਰੇ ਹਿੰਦੁਸਤਾਨ ਵਿੱਚ ਯੰਗਰ ਸਿਟੀ ਦੇ ਨਾਂ ਨਾਲ ਜਾਣਿਆ ਜਾਂਦਾ, ਜਿਹੜਾ ਕਿ ਪਿਛਲੇ ਵੀਹ ਕੁ ਸਾਲ ਦੇ ਵਿੱਚ ਬੜੀ ਛੇਤੀ ਜਵਾਨ ਹੋਇਆ, ਬੜੀ ਛੇਤੀ ਦਾ ਵਿਕਾਸ ਵੀ ਹੋਇਆ, ਵਾਧਾ ਵੀ ਹੋਇਆ। ਬਾਕੀ ਅੱਜ ਦੇ ਹਾਲਾਤ ਕੁਛ ਇੱਦਾਂ ਦੇ ਨੇ। ਮੈਨੂੰ ਖੁਸ਼ੀ ਆ ਵੀ ਛੋਟੇ ਭਰਾ ਨੇ ਉਸ ਚੀਜ਼ ਉੱਤੇ ਚਰਚਾ ਕਰਨ ਵਾਸਤੇ ਮੈਨੂੰ ਚੁਣਿਆ, ਮੈਂ ਇਹਨਾਂ ਦਾ ਰਿਣੀ ਆ। ਤੇ ਬਾਕੀ ਜਿੱਦਾਂ ਇਹ ਸਵਾਲ ਕਰਨਗੇ ਮੈਂ ਪੂਰੀ ਇਮਾਨਦਾਰੀ ਨਾਲ, ਕਿਉਂਕਿ ਮੈਂ ਲੋਕਾਂ ਦਾ ਪੱਤਰਕਾਰ ਹਾਂ, ਨਾ ਹੀ ਮੈਂ ਕਿਸੇ ਲੀਡਰ ਦਾ, ਨਾ ਹੀ ਕਿਸੇ ਅਫਸਰ ਦਾ। ਪੱਤਰਕਾਰੀ ਕਰੀ ਹੈ ਲੋਕਾਂ ਵਾਸਤੇ ਕਰੀ ਹੈ, ਕਿਉਂਕਿ ਪੱਤਰਕਾਰ ਜੇ ਚੌਥਾ ਥੰਮ ਹੈ ਤਾਂ ਪੱਤਰਕਾਰ ਲੋਕਾਂ ਦਾ ਹੋਣਾ ਚਾਹੀਦਾ, ਨਾ ਕਿ ਠੱਪੇ ਲਵਾ ਕੇ ਗੋਦੀ ਮੀਡੀਆ ਬਣ ਕੇ ਪੱਤਰਕਾਰੀ ਕਰੀ ਜਾਵੇ।
ਤਾਂ ਅਮਰਪ੍ਰੀਤ ਬਾਬਾ ਜੀ, ਜਿਵੇਂ ਅੱਜ ਦਾ ਮਾਹੌਲ ਆ ਪੱਤਰਕਾਰੀ ਨੂੰ ਦੇਖਦੇ ਹੋਏ ਕਿ ਘਾਣ ਹੋ ਰਿਹਾ ਪੱਤਰਕਾਰੀ ਦਾ, ਕੁਛ ਇਹੋ ਜਿਹੇ ਵੀ ਬੰਦੇ ਉੱਠ ਕੇ ਆ ਰਹੇ ਹੈ ਕਿ ਕੋਈ ਕਹਿੰਦੇ ਕਿ ਕਿਸੇ ਨੂੰ ਬਲੈਕਮੇਲ ਕਿਹਾ ਜਾਂਦਾ, ਕਿਸੇ ਨੂੰ ਕਿਸੇ ਤਰ੍ਹਾਂ ਦੇ ਇਲਜ਼ਾਮ ਵੀ ਲਾਏ ਜਾਂਦੇ ਨੇ, ਮਗਰ ਤੁਸੀਂ ਵੀ ਆਪਣੀ ਬਖੂਬੀ ਦੋ ਹਜ਼ਾਰ ਪੰਜ ਤੋਂ ਪੱਤਰਕਾਰੀ ਕੀਤੀ ਹੈ ਔਰ ਅੱਜ ਕਰ ਵੀ ਰਹੇ ਹੋ, ਕਦੇ ਤੁਹਾਡੇ ਤੇ ਕਦੇ ਵੀ ਇੱਦਾਂ ਦੇ ਨਾਮ ਲੱਗੇ ਇਸ ਚੀਜ਼ ਦੇ ਉੱਪਰ?
ਹੂੰ ਦੇਖੋ, ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਪੱਤਰਕਾਰੀ ਕਰਦਾ ਆ ਰਿਹਾ। ਇਹ ਮੈਨੂੰ ਵੀ ਇਸ ਚੀਜ਼ ਦਾ ਆਪਣੇ ਆਪ ਤੇ ਮਾਣ ਵੀ ਹੁੰਦਾ, ਫਖਰ ਵੀ ਹੁੰਦਾ ਕਿ ਅੱਜ ਤੱਕ ਚਾਹ ਦਾ ਕੱਪ ਵੀ ਕਿਸੇ ਕੋਲ ਤੋਂ ਨਹੀਂ ਪੀਤਾ। ਅਗਰ ਕੋਈ ਬੁਲਾਉਂਦਾ ਤਾਂ ਹੱਥ ਜੋੜ ਕੇ ਕਹੀਦਾ ਕਿ ਭਾਈ ਜੇ ਤੂੰ ਗਲਤ ਹੈ ਤਾਂ ਤੂੰ ਮੈਨੂੰ ਬੁਲਾ ਰਿਹਾ, ਜੇ ਤੂੰ ਸਹੀ ਹੁੰਦਾ ਤਾਂ ਤੂੰ ਮੈਨੂੰ ਮੈਨੂੰ ਨਾ ਬੁਲਾਉਂਦਾ। ਰਹੀ ਗੱਲ ਬਲੈਕਮੇਲਿੰਗ, ਦੇਖੋ ਪੱਤਰਕਾਰੀ ਦਾ ਨਜ਼ਰੀਆ ਬਦਲ ਚੁੱਕਿਆ, ਡਿਜੀਟਲ ਯੁੱਗ ਆ ਗਿਆ, ਠੀਕ ਹੈ। ਅਸੀਂ ਪੱਤਰਕਾਰੀ ਜਦੋਂ ਮੈਂ ਸ਼ੁਰੂ ਕਰੀ ਆ ਉਸ ਟਾਈਮ ਫੈਕਸ ਖਬਰਾਂ ਲਿਖ ਕੇ ਤੇ ਭੇਜਣੀਆਂ, ਟਾਈਮ ਹੁੰਦਾ ਸੀ ਕਿ ਹਾਂਜੀ ਤਿੰਨ ਵਜੇ ਤੋਂ ਪਹਿਲਾਂ ਖਬਰਾਂ ਭੇਜੋ, ਪ੍ਰੈਸ਼ਰ ਵੀ ਹੁੰਦਾ ਸੀ। ਸ਼ਹਿਰ ਚਲੋ ਉਸ ਟਾਈਮ ਇੰਨਾ ਵੱਡਾ ਨਹੀਂ ਸੀ ਜਿੰਨਾ ਕਿ ਮੈਂ ਆਪਣੇ ਅੱਖਾਂ ਦੇ ਮੂਹਰੇ ਇਹਨੂੰ ਬਣਦੇ ਨੂੰ ਦੇਖਿਆ। ਰਹੀ ਗੱਲ ਜਿਸ ਬੰਦੇ ਨੇ ਬਲੈਕਮੇਲਿੰਗ ਕਰਨੀ ਹੈ, ਪਹਿਲੀ ਗੱਲ ਤਾਂ ਮੈਂ ਸਾਡੇ ਨਗਰ ਕੌਂਸਲ ਇੱਕ ਅਜਿਹਾ ਅਦਾਰਾ ਹੈ ਖਰੜ ਸ਼ਹਿਰ 'ਚ, ਜਿੱਥੇ ਜਦੋਂ ਵੀ ਬੰਦਾ ਕੋਈ ਸ਼ਹਿਰ ਦਾ ਆਵਾਜ਼ ਉਠਾਉਂਦਾ ਤਾਂ ਉਸ ਬੰਦੇ ਤੇ ਅਫਸਰਾਂ ਵੱਲੋਂ ਇਹੀ ਐਲੀਗੇਸ਼ਨ ਲਿਆ ਜਾਂਦਾ, ਲਾਇਆ ਜਾਂਦਾ ਵੀ ਬਾਈ ਜੀ ਇਹ ਤਾਂ ਸਾਨੂੰ ਬਲੈਕਮੇਲ ਕਰਦਾ। ਉਹ ਭਾਈ ਮੈਨੂੰ ਦੱਸੋ ਬਲੈਕਮੇਲਿੰਗ ਕਾਹਦੀ? ਤੁਸੀਂ ਅਜਿਹੇ ਜਿਹਾ ਕੀ ਕਰਦੇ ਆ ਵੀ ਜਿਹਦੇ ਪਿੱਛੇ ਤੁਹਾਡੀ ਕੋਈ ਅੰਗਲੀ ਸੰਗਲੀ ਬੰਦੇ ਨੇ ਫੜ ਕੇ ਤੁਹਾਨੂੰ ਬਲੈਕਮੇਲ ਕਰਨਾ ਚਾਹਿਆ? ਹਰੇਕ ਬੰਦੇ ਦਾ ਦੇਖੋ ਪੱਤਰਕਾਰੀ ਕਰਨ ਦਾ ਜਿਹੜਾ ਨਜ਼ਰੀਆ ਬੱਤਰਾ ਸਾਹਿਬ, ਉਹ ਆਪਣੇ ਵਾਸਤੇ ਕੋਈ ਪੇਟ ਪਿੱਛੇ ਕਰਦਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਮੈਂ ਲੋਕਾਂ ਦਾ ਪੱਤਰਕਾਰ ਹਾਂ, ਪਰ ਬਾਬੇ ਦੀ ਕਿਰਪਾ ਬਹੁਤ ਆ, ਕੰਮਕਾਰ ਵਧੀਆ ਚੱਲਦਾ, ਟਾਈਮ ਚੋਂ ਟਾਈਮ ਕੱਢ ਕੇ ਪੱਤਰਕਾਰੀ ਵਾਸਤੇ ਆਪਾਂ ਆਪਣਾ ਸਮਾਂ ਕੱਢਦੇ ਹਾਂ। ਕਲਮ ਨੂੰ, ਜ਼ਮੀਰ ਨੂੰ ਸਾਫ਼ ਰੱਖ ਕੇ ਹੀ ਪੱਤਰਕਾਰੀ ਕਰਨੀ ਚਾਹੀਦੀ ਹੈ।
ਤੁਸੀਂ ਅੱਜ ਖਰੜ ਸ਼ਹਿਰ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਖਰੜ ਸ਼ਹਿਰ ਜਿੰਨਾ ਇਹਦਾ ਵਿਕਾਸ ਹੋਇਆ, ਵਿਕਾਸ ਵੀ ਕਹਿ ਲਓ, ਪਰ ਨਾਲ ਦੀ ਨਾਲ ਅਸੀਂ ਇੱਕ ਦਹਾਕੇ ਦਾ ਵਿਨਾਸ਼ ਵੀ ਹੁੰਦਾ ਦੇਖ ਰਹੇ ਹਾਂ। ਸਾਡੇ ਸ਼ਹਿਰ ਦੇ ਵਿੱਚ ਯੂਨੀਵਰਸਿਟੀਆਂ ਆ ਗਈਆਂ, ਦੋ ਤਿੰਨ ਯੂਨੀਵਰਸਿਟੀਆਂ ਹੋ ਗਈਆਂ, ਕਾਲਜ ਹੋ ਗਏ, ਬੜਾ ਵਿਕਾਸ ਹੋਇਆ, ਕਲੋਨੀਆਂ ਬਣ ਗਈਆਂ, ਬੜੇ ਬੜੇ ਬਿਲਡਰ ਹੋ ਗਏ। ਪਰ ਜੇ ਦੇਖਿਆ ਜਾਵੇ, ਜਦੋਂ ਕਹਿੰਦੇ ਨਾ ਵੀ ਇੱਕ ਘੰਟਾ ਖਰੜ ਸ਼ਹਿਰ 'ਚ ਅਗਰ ਦੱਬ ਕੇ ਮੀਂਹ ਪੈ ਜੇ ਤਾਂ ਸ਼ਹਿਰ ਦਾ ਵਿਕਾਸ ਹੋਇਆ ਹੋਇਆ ਸਾਰਾ ਇੱਦਾਂ ਲੱਗਦਾ ਹੈ ਕਿ ਵੀ ਜ਼ੀਰੋ ਤੇ ਖੜੇ ਹਾਂ ਅੱਜ ਵੀ। ਇੰਨਾ ਮਾੜਾ ਹਾਲ ਤਾਂ ਅੱਜ ਤੋਂ ਤੀਹ ਸਾਲ ਪਹਿਲਾਂ ਵੀ ਨਹੀਂ ਸੀ ਜਿੰਨਾ ਕਿ ਹੁਣ ਹੋ ਗਿਆ, ਕਿਉਂਕਿ ਕਿਸੇ ਨੇ ਨਗਰ ਕੌਂਸਲ ਦੇ ਅਧਿਕਾਰੀ, ਮੰਤਰੀ, ਕੋਈ ਕਿਸੇ ਦੀ ਸਰਕਾਰ ਆਈ ਹੋਵੇ, ਕਿਸੇ ਨੇ ਇਸ ਚੀਜ਼ ਬਾਰੇ ਨਹੀਂ ਸੋਚਿਆ ਕਿ ਸ਼ਹਿਰ ਦਾ ਵਿਕਾਸ ਕਿਸ ਤਰੀਕੇ ਨਾਲ ਕਰਨਾ ਹੈ। ਠੀਕ ਹੈ, ਸੀਵਰੇਜ ਜੋੜ ਤੇ ਜਿਹੜੇ ਚੋਅ ਸੀਗੇ, ਬਰਸਾਤੀ ਰਸਤੇ ਸੀ ਪੱਕੇ ਪਾਣੀ ਦੇ, ਉਹ ਦੱਬ ਲਏ, ਅੱਜ ਤੱਕ ਕਿਸੇ ਨੇ ਛੁਡਵਾਇਆ ਨਹੀਂ। ਮੀਟਿੰਗਾਂ ਹੁੰਦੀਆਂ, ਮੀਟਿੰਗਾਂ ਦੇ ਵਿੱਚ ਸਾਰੀ ਉੱਥੇ ਲਾਲਾ ਲਾਲਾ ਹਾ ਹਾ ਹੀ ਹੁੰਦੀ ਹੈ। ਸ਼ਹਿਰ ਦੇ ਲੋਕ ਦੇਖਦੇ ਆ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਰ ਰਹੇ ਆ। ਚੁਣੇ ਹੋਏ ਨੁਮਾਇੰਦੇ ਅਫਸਰਾਂ ਦੇ ਉੱਤੇ ਨਿਗਾਹ ਰੱਖਣ ਵਾਸਤੇ ਚੁਣੇ ਹੁੰਦੇ ਨੇ। ਹੁਣ ਜੇ ਜਿਹੜੀ ਵਾੜ ਹੈ ਉਹੀ ਖੇਤ ਨੂੰ ਖਾਣ ਲੱਗ ਜੇ, ਫਿਰ ਤੁਸੀਂ ਆਪ ਸਮਝਦਾਰ ਹੋ, ਪੱਤਰਕਾਰ ਹੋ, ਵੀ ਕੀ ਵਿਕਾਸ ਹੋਏਗਾ।
ਵਿਕਾਸ ਦਾ ਮੁੱਦਾ ਆ ਖਾਨਪੁਰੀਆ ਬਾਬਾ ਜੀ, ਤੁਸੀਂ ਖਾਨਪੁਰੇ ਬਾਬਾ ਜੀ ਨਾਂ ਤੋਂ ਵੀ ਬੜੇ ਮਸ਼ਹੂਰ ਹੋ।
ਹਾਂ, ਇਹ ਤਖੱਲਸ ਮੈਨੂੰ ਪੰਜਾਬ ਯੂਨੀਵਰਸਿਟੀ 'ਚ ਮੈਂ ਪੜ੍ਹਦਾ ਹੁੰਦਾ ਸੀ ਤਾਂ ਸ਼ੁਰੂ ਤੋਂ ਹੀ ਦਾੜ੍ਹੀ ਰੱਖੀ ਹੋਈ ਹੈ, ਠੀਕ ਹੈ, ਪੂਰੇ ਬਾਬੇ ਦੀ ਕਿਰਪਾ ਹੈ, ਭੰਗੜਾ ਪਾਉਂਦਾ ਰਿਹਾ ਮੈਂ, ਉਹਦੇ ਕਰਕੇ ਮੈਨੂੰ ਤਖੱਲਸ ਦੇ ਤੌਰ ਤੇ ਸਾਰੇ ਬਾਬਾ ਜੀ ਕਹਿੰਦੇ ਆ ਵੀ ਮਾਰਸ਼ਲ ਆਰਟ ਗੱਤਕਾ, ਗੱਤਕੇ ਦਾ ਵੀ ਪਲੇਅਰ ਸੀਗਾ, ਉਸ ਕਰਕੇ ਮੈਨੂੰ ਬਾਬਾ ਜੀ ਕਹਿੰਦੇ ਤੇ ਹੁਣ ਵੀ ਪਿਆਰ ਨਾਲ ਲੋਕ ਬਾਬਾ ਜੀ ਉਹ ਕਹਿੰਦੇ ਆ।
ਜਿਵੇਂ ਇੱਕ ਖਰੜ ਸ਼ਹਿਰ ਸਰ ਵੀਹ ਸਾਲ ਪੱਚੀ ਸਾਲ ਪੁਰਾਣਾ, ਇਸ ਤੋਂ ਵੀ ਅਸੀਂ ਪੁਰਾਣਾ ਇਤਿਹਾਸ ਚੱਕੀਏ, ਇਹ ਖਰੜ ਸ਼ਹਿਰ ਕਦੋਂ ਵਸਿਆ ਸੀ?
ਦੇਖੋ, ਜਿੰਨਾ ਕੁ ਮੈਂ ਆਪਣੇ ਸ਼ਹਿਰ ਬਾਰੇ ਜਾਣਨ ਦੀ ਕੋਸ਼ਿਸ਼ ਕਰੀ ਆ ਤਾਂ ਅਠਾਰਾਂ ਸੌ ਸੱਤ ਵਿੱਚ ਇੱਥੇ ਜ਼ਗੀਰਦਾਰ ਪ੍ਰਥਾ ਸੀਗੀ। ਧਰਮ ਸਿੰਘ ਹੁੰਦੇ ਸੀ, ਫਿਰ ਉਹਨਾਂ ਦੇ ਬੇਟੇ ਆ ਗਏ ਧਿਆਨ ਸਿੰਘ, ਫਿਰ ਅੱਗੇ ਉਹਨਾਂ ਦੇ ਦੋ ਬੇਟੇ ਆ ਗਏ ਗੁਰਮੁਖ ਸਿੰਘ, ਕ੍ਰਿਸ਼ਨ ਸਿੰਘ। ਇੱਦਾਂ ਜਿਹੜਾ ਮੈਂ ਪੜ੍ਹਿਆ ਤੇ ਇੱਕ ਮਹਾਨ ਕੋਸ਼ ਜਿਹੜਾ ਕਿ ਸਾਰੇ ਪੰਜਾਬੀ ਸਾਹਿਤ ਵਾਸਤੇ ਵੀ ਇੱਕ ਬਹੁਤ ਵੱਡੀ ਦੇਣ ਹੈ ਭਾਈ ਕਾਹਨ ਸਿੰਘ ਨਾਭਾ ਦੀ, ਜਿਨ੍ਹਾਂ ਨੇ ਲਿਖਿਆ, ਜਿਹਦੇ 'ਚ ਹਰ ਚੀਜ਼ ਉੱਤੇ ਉਹਨਾਂ ਨੇ ਚਰਚਾ ਕਰੀ, ਪੂਰੇ ਵਿਸ਼ਵ ਦੇ ਉਹਨਾਂ ਨੇ ਇੰਨਾ ਗਿਆਨ ਉਹਦੇ 'ਤੇ ਦਿੱਤਾ। ਉਹਦੇ 'ਚੋਂ ਜੋ ਪੜ੍ਹਿਆ, ਖਰੜ ਸ਼ਹਿਰ ਜਿਹੜਾ ਉਹਨਾਂ ਦੀ ਮਹਾਨ ਕੋਸ਼ ਦੇ ਵਿੱਚ ਤਿੰਨ ਸੌ ਅਠਾਹਠ ਤਿੰਨ ਸੌ ਅਠਾਹਠ ਪੇਜ ਦੇ ਉੱਤੇ ਉਹਨਾਂ ਨੇ ਖਰੜ ਦਾ ਜ਼ਿਕਰ ਕਰਿਆ ਕਿ ਖਰੜ ਜ਼ਿਲ੍ਹਾ ਅੰਬਾਲਾ ਦੀ ਇੱਕ ਤਹਿਸੀਲ ਅਤੇ ਪ੍ਰਧਾਨ ਨਗਰ। ਦੇਖੋ, ਜੇ ਪ੍ਰਧਾਨ ਨਗਰ ਖਰੜ ਹੈਗਾ ਤਾਂ it means ਵੱਡਾ ਹੀ ਹੋਏਗਾ। ਅਸੀਂ ਅੱਜ ਦੇ ਵਿਕਾਸ ਨੂੰ ਸੋਚਦੇ ਹਾਂ ਤੇ ਉਹ ਅੱਜ ਤੋਂ ਸੌ ਸਾਲ ਪੁਰਾਣੀ ਕਿਤਾਬ ਆ ਉਹ।
ਜੇ ਉਦੋਂ ਨਗਰ ਸੀਗਾ ਕਿ ਅੱਜ ਇਹ ਪਿੱਛੇ ਕਿਉਂ ਜਾ ਰਿਹਾ ਆ? ਨਗਰ ਤਾਂ ਅੱਜ ਵੀ ਹੈ।
ਦੇਖੋ, ਮੈਂ ਤੁਹਾਡੀ ਗੱਲ ਨੂੰ ਵੱਡਾ ਵੀ ਕਰਦਾ ਤੇ ਨਾਲ ਹੀ ਇੱਕ ਚੀਜ਼ ਤੋਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਗਈ ਤਾਂ ਖੇਤ ਕਿੱਦਾਂ ਬਚੇਗਾ? ਹੁਣ ਲਾ ਲਓ ਸਾਡੀ ਨਗਰ ਕੌਂਸਲ ਖਰੜ ਦੀ, ਸ਼ਹਿਰ ਪੂਰੇ ਪੰਜਾਬ ਵਿੱਚ ਸਾਰਿਆਂ ਨਾਲੋਂ ਅਮੀਰ ਨਗਰ ਕੌਂਸਲਾਂ 'ਚੋਂ ਗਿਣੀ ਜਾਂਦੀ ਹੈ, ਤੇ ਜਿੰਨਾ ਖਰੜ ਦਾ ਵਿਕਾਸ ਹੋਇਆ, ਅਰਬਾਂ ਰੁਪਏ ਦਾ ਨਗਰ ਕੌਂਸਲ ਨੂੰ ਰੈਵਨਿਊ ਆਇਆ, ਤਾਂ ਉਹ ਰੈਵਨਿਊ ਗਿਆ ਕਿੱਥੇ? ਜੇ ਨਗਰ ਕੌਂਸਲ ਨੂੰ ਰੈਵਨਿਊ ਆਇਆ ਤਾਂ ਫਿਰ ਅਫਸਰਾਂ ਨੂੰ ਵੀ ਰੈਵਨਿਊ ਆਇਆ, ਠੀਕ ਹੈ ਨਾ ਜੀ? ਇਹਦੇ 'ਚ ਕੋਈ ਦੋ ਚਿੱਤੀ ਨਹੀਂ। ਪਿੱਛੇ ਦੇ ਦੋ ਸਾਲ ਪਹਿਲਾਂ ਦੀ ਗੱਲ ਹੈ, ਇੱਕ ਕੇਸ ਹੋਇਆ, ਇੱਕ ਬਿਲਡਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਵਿਜੀਲੈਂਸ ਦੀ ਜਾਂਚ ਸ਼ੁਰੂ ਹੋਈ। ਕੀ ਉਹ ਇੱਕ ਬਿਲਡਰ ਹੀ ਸੀਗਾ? ਕੀ ਉਹਦੇ ਉਸ ਬਿਲਡਰ ਤੇ ਹੀ ਨਿਸ਼ਾਨਾ ਸਾਧਿਆ ਗਿਆ? ਬਾਕੀ ਬਿਲਡਰ ਕਿੱਥੇ ਗਏ ਜਿਨ੍ਹਾਂ ਤੇ ਨਿਸ਼ਾਨਾ ਰੱਖ ਕੇ ਉਹਨਾਂ ਦੀ ਜਾਂਚ ਨਹੀਂ ਹੋਈ? ਉਸ ਟਾਈਮ ਠੀਕ ਆ, ਲੋਕਾਂ ਨੂੰ ਬੜਾ ਭਰੋਸਾ ਹੋਇਆ ਸੀ ਕਿ ਪੰਜਾਬ ਸਰਕਾਰ ਝਾੜੂ ਦੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੀ, ਕੁਛ ਕਰੇਗੀ, ਪਰ ਅੱਜ ਤੱਕ ਖਰੜ ਦੇ ਵਿੱਚ ਕੀ ਕੁਝ ਹੋਇਆ ਕਿਸੇ ਨੇ ਜਾਂਚ ਨਹੀਂ ਕਰੀ। ਬੜਾ ਇੱਕ ਸੋਚਣ ਦਾ ਵਿਸ਼ਾ ਹੈ ਵੀ ਏਡਾ ਖਰੜ ਸ਼ਹਿਰ ਵਸ ਗਿਆ, ਕਰੋੜਾਂ ਅਰਬਾਂ ਦੇ ਪ੍ਰੋਜੈਕਟ ਆ ਲਏ, ਪੈਸਾ ਕਿੱਥੇ ਲੱਗ ਰਿਹਾ? ਅੱਜ ਵੀ ਲੋਕ ਸੀਵਰੇਜ ਪਾਣੀ ਗਲੀਆਂ ਬਣੀ ਜਾ ਰਹੀਆਂ ਨੇ ਵਾਰ-ਵਾਰ, ਉਹੀ ਪੰਜ ਸਾਲ ਚ ਕਿੰਨੀਆਂ ਗਲੀਆਂ ਖਰਾਬ ਹੋ ਜਾਂਦੀਆਂ ਨੇ, ਨਾਲੀਆਂ ਦੁਆਰੇ ਪੈ ਪਈ ਜਾਂਦੇ ਆ, ਕੂੜਾ ਹਰ ਥਾਂ ਦੇਖਣ ਨੂੰ ਮਿਲਦਾ। ਇੱਕ ਸੀਟ ਦੇ ਉੱਤੇ ਅਫਸਰ ਕਈ ਕਈ ਸਾਲ ਕੱਢ ਜਾਂਦਾ, ਕਿਸੇ ਦੀ ਜਾਂਚ ਵੀ ਹੋਏਗੀ ਜਾਂ ਲੋਕ ਇਦਾਂ ਹੀ ਗੂੰਗਾ ਧੰਨ ਬਣ ਕੇ ਲੋਕ ਦੇਖਦੇ ਹੀ ਰਹਿਣਗੇ?
ਮੈਂ ਇੱਕ ਹੋਰ ਗੱਲ ਕਰਾਂਗਾ ਖਾਨਪੁਰੀਆ ਜੀ, ਪਹਿਲਾਂ ਲੋਕ ਜਿਹੜੇ ਸਾਡੇ ਖਰੜ ਦੇ ਸੀਗੇ, ਜਦੋਂ ਚੰਡੀਗੜ੍ਹ ਵਸਿਆ ਸੀਗਾ, ਕਹਿੰਦੇ ਆ ਜੀ ਚੰਡੀਗੜ੍ਹ ਬੜਾ ਡਿਵੈਲਪ ਸਿਟੀ ਆ, ਬੜਾ ਢੰਗ ਸਿਰ ਕੱਟਿਆ ਗਿਆ, ਬੜੀ ਸਾਫ਼ ਸੁਥਰੀ ਸਿਟੀ ਹੈ ਜੀ। ਤਾਂ ਜਦੋਂ ਖਰੜ ਦੇ ਵਿੱਚ ਕਲੋਨੀਆਂ ਬਣਨੀ ਸ਼ੁਰੂ ਹੋਈਆਂ, ਉਦੋਂ ਨਗਰ ਕੌਂਸਲ ਨੇ ਉਦੋਂ ਕਿਉਂ ਨਹੀਂ ਉਹਦੇ ਉੱਤੇ ਪੰਜਾ ਕੱਸਿਆ ਕਿ ਉਹਨੂੰ ਆਪਾਂ ਢੰਗ ਸਿਰ ਪਹਿਲੇ ਆਪਣੇ ਖੜੇ ਸੜਕਾਂ ਚੌੜੀਆਂ ਕਰੀਏ, ਕੁਛ ਕਰੀਏ, ਉਹਦਾ ਵਾਧਾ ਕਰੀਏ?
ਦੇਖੋ,
ਜੇ ਦੇਖੋ ਤੁਸੀਂ ਚੌੜੀ, ਕੋਈ ਕਹਿੰਦਾ ਦੋ ਸੌ ਫੁੱਟ ਤੇ ਆਣਾ, ਕੋਈ ਕਹਿੰਦਾ ਤੀਹ ਫੁੱਟ ਆਉਣੀ ਹੈ, ਪੈਂਤੀ ਫੁੱਟ, ਕੀ ਚੱਕਰ ਕੀ ਹੈ, ਸਮਝ ਨਹੀਂ ਆਉਂਦਾ ਇਹ।
ਮੈਂ ਤੁਹਾਨੂੰ ਇਸ ਗੱਲ ਦਾ ਦੱਸ ਰਿਹਾ ਕਿ ਅਗਰ ਇੱਕ ਕਲੋਨਾਈਜ਼ਰ ਨੂੰ ਕਲੋਨੀ ਪਾਸ ਕਰਾਉਣੀ ਹੈ ਤਾਂ ਜਿਹੜੇ ਉਹਦੇ ਮਾਪਦੰਡ ਨੇ, ਸਰਕਾਰ ਨੇ ਆਪਣੇ ਵੱਲੋਂ ਬੜੀ ਬਰੀਕੀ ਤੇ ਜਾ ਕੇ ਉਹ ਮਾਪਦੰਡ ਰੱਖੇ ਹੋਏ ਆ। ਬਤਰਾ ਸਾਹਿਬ, ਤੁਸੀਂ ਉਹਨਾਂ ਨੂੰ ਬੜੀ ਜਲਦੀ ਪੂਰਾ ਨਹੀਂ ਕਰ ਸਕਦੇ। ਅੱਜ ਮੈਂ ਹੈਰਾਨ ਹੁੰਦਾ ਕਈ ਜਗ੍ਹਾ ਸਰਕਾਰ ਨੇ ਬੇਸ਼ੱਕ ਕਹਿ ਤੇ ਆ ਵੀ ਤੀਹ ਫੁੱਟ ਪੈਂਤੀ ਫੁੱਟ ਰੋਡ ਚਾਹੀਦੀ ਹੈ, ਉਹ ਕਈ ਕਲੋਨੀਆਂ ਐਸੀਆਂ ਨੇ ਜਿੱਥੇ ਪੰਦਰਾਂ ਫੁੱਟ ਦੇ ਉੱਤੇ ਵੀ ਨਕਸ਼ੇ ਪਾਸ ਕੀਤੇ ਹੋਏ ਆ। ਕਿਹਨਾਂ ਨੇ ਕਰੇ ਬਾਈ ਜੀ ਨਕਸ਼ੇ ਪਾਸ?
ਨਗਰ ਕੌਂਸਲ,
ਨਗਰ ਕੌਂਸਲ ਹੀ ਕਰ ਰਹੀ ਹੈ। ਦੇਖਣ ਦੀ ਜ਼ਿੰਮੇਵਾਰੀ ਕਿਹਨਾਂ ਦੀ ਹੈ? ਨਗਰ ਕੌਂਸਲ ਦੀ ਹੈ।
ਨਗਰ ਕੌਂਸਲ ਦੀ ਹੈ।
ਇੰਨੀਆਂ ਸਰਕਾਰਾਂ ਆ ਗਈਆਂ, ਅਕਾਲੀ ਵੀ ਰਹੇ, ਕਾਂਗਰਸ ਵੀ ਰਹੀ, ਆ ਤੀਜੀ ਧਿਰ ਆ ਗਈ ਆ, ਤੇ ਕਿਹਨੇ ਕਿਹੜਾ ਬੰਦਾ ਕੀ ਦੇਖ ਰਿਹਾ? ਲੋਕ ਵੀ ਬੜੇ ਸਿਆਣੇ ਨੇ, ਹੁਣ ਪਹਿਲਾਂ ਵਾਲਾ ਸਮਾਂ ਨਹੀਂ, ਕੋਈ ਬੋਲਦਾ ਨਹੀਂ। ਮੈਂ ਦੋ ਦਿਨ ਪਹਿਲਾਂ ਦਾ ਹੀ ਜ਼ਿਕਰ ਕਰਦਾ, ਮੈਂ ਕਿਸੇ ਕਲੋਨੀ 'ਚ ਗਿਆ ਸੀ, ਲੋਕ ਲੋਕਾਂ ਨੇ ਮੈਨੂੰ ਬੁਲਾਇਆ ਖਬਰ ਕਰਨ ਵਾਸਤੇ ਵੀ ਸਰਦਾਰ ਜੀ ਸਾਡੇ ਬਿਲਡਰ ਨੇ ਆਹ ਕਲੋਨੀ ਕੱਟੀ ਹੈ, ਵੀ ਅਸੀਂ, ਮੈਂ ਕਿਹਾ ਜੀ ਪਾਸ ਹੈ? ਉਹ ਕਹਿੰਦੇ ਜੀ ਪਾਸ ਨਹੀਂ ਹੈ, ਵੀ ਉਹ ਨਕਸ਼ੇ ਪਾਸ ਕਰਾਏ ਹੋਏ ਨੇ। ਮੈਂ ਨਾਂ ਨਹੀਂ ਲੈਣਾ ਕਿਉਂਕਿ ਉਹ ਕਲੋਨੀ ਇੱਕ ਸਾਬਕਾ ਕਾਉਂਸਲਰ ਦੀ ਤੇ ਇੱਕ ਵੱਡੇ ਨੇਤਾ ਦੀ ਆ, ਤੇ ਇਸ ਗੱਲ ਤੇ ਉਹ ਹਾਸਾ ਵੀ ਆਉਂਦਾ ਕਿ ਉਹਨਾਂ ਨੇ ਬੜੀਆਂ ਕਲੋਨੀਆਂ ਕੱਟੀਆਂ, ਇੱਕ ਦੋ ਕਲੋਨੀਆਂ ਦੇ ਨਾਮ ਮਸ਼ਹੂਰ ਵੀ ਨੇ। ਤੇ ਲੋਕ ਕਹਿੰਦੇ ਕਿ ਅੱਜ ਜੀ ਉਹ ਪਾਰਕ ਵੇਚਣ ਲੱਗੇ ਆ, ਪਾਰਕ ਦੇ ਵਿੱਚ ਉਹਨਾਂ ਨੇ ਨੀਆਂ ਭਰਾਤੀਆਂ। ਲੋਕਾਂ ਨੇ ਮੈਨੂੰ ਬੁਲਾਇਆ ਖਬਰ ਕਰਨ ਵਾਸਤੇ। ਉਹ ਪਹਿਲਾਂ ਚੰਡੀਗੜ੍ਹ ਦੇ ਮੀਡੀਆ ਕੋਲ ਗਏ, ਉੱਥੋਂ ਕਿਸੇ ਨੇ ਸਾਡਾ ਨੰਬਰ ਦਿੱਤਾ ਕਿ ਭਾਈ ਉਹਨਾਂ ਕੋਲ ਜਾਓ। ਚਲੋ ਮੈਨੂੰ ਮਾਣ ਵੀ ਆ ਕਿ ਜੇ ਅਸੀਂ ਸਾਫ਼ ਸੁਥਰੀ ਪੱਤਰਕਾਰੀ ਕਰਦੇ ਹਾਂ ਤੇ ਸਾਡੇ ਕੋਲ ਕੋਈ ਆਇਆ ਵੀ ਹੈ, ਉਹਨਾਂ ਦੀ ਖਬਰ ਕੱਲ ਨੂੰ ਨਸ਼ਰ ਹੋਏਗੀ। ਇਹ ਹਾਲਾਤ ਨੇ, ਕਿਹਨੇ ਦੇਖਣੇ ਆ?
ਤੁਸੀਂ ਜਿਹੜੀ ਖਬਰਾਂ ਲਾਉਂਦੇ ਹੋ, ਉਹਦਾ ਕਦੇ ਅਸਰ ਹੁੰਦਾ ਦਿਖਿਆ ਹੈ?
ਬਿਲਕੁਲ। ਮੈਂ ਇੱਕ ਪੁਰਾਣੀ ਗੱਲ ਤੁਹਾਨੂੰ ਦੱਸਦਾ, ਇਹ ਸਾਲ ਦੋ ਹਜ਼ਾਰ ਸੱਤ ਦੀ ਹੋਏਗੀ। ਰਾਤੀ ਡੇਢ ਵਜੇ ਮੈਂ ਕਿਤੋਂ ਆ ਰਿਹਾ ਸੀ ਤਾਂ ਸਿਵਲ ਹਸਪਤਾਲ ਦਾ ਰੋਡ ਹੈ, ਉੱਥੇ ਮੈਨੂੰ ਇੱਕ ਪਰਿਵਾਰ ਮਿਲਿਆ ਵੀ ਸਰਦਾਰ ਜੀ ਇੱਕ ਮਿੰਟ ਰੋਕਿਓ। ਮੈਂ ਕਿਹਾ ਹਾਂਜੀ। ਉਹ ਕਹਿੰਦੇ ਭਾਈ ਵੀ ਸਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਸਾਨੂੰ ਹਸਪੀਟਲ ਨਹੀਂ ਲੱਭ ਰਿਹਾ। ਮੈਂ ਕਿਹਾ ਜੀ ਬੜੇ ਕਮਾਲ ਦੀ ਗੱਲ ਹੈ, ਤੁਸੀਂ ਹਸਪੀਟਲ ਰੋਡ ਤੇ ਤਾਂ ਘੁੰਮ ਰਹੇ ਹੋ। ਕਹਿੰਦਾ ਜੀ ਹਸਪੀਟਲ ਹੈ ਕਿੱਥੇ? ਮੈਂ ਕਿਹਾ ਜੀ ਉੱਥੇ। ਮੈਂ ਆਇਆ, ਵਾਕਈ ਮੈਨੂੰ ਵੀ ਫੀਲ ਹੋਇਆ ਵੀ ਯਾਰ ਖਰੜ ਹਸਪੀਟਲ ਤਾਂ ਲਿਖਿਆ ਹੀ ਨਹੀਂ ਹੋਇਆ ਕਿਤੇ। ਚਲੋ ਮੈਂ ਐਸਐਮਓ ਸੀਗੇ, ਮੈਂ ਉਹਨਾਂ ਨੂੰ ਗੱਲ ਕਰੀ, ਉਹ ਕਹਿੰਦੇ ਕੋਈ ਨਹੀਂ ਬੋਰਡ ਲਵਾ ਦਾਂਗੇ। ਇੱਕ ਦਿਨ, ਦੋ ਦਿਨ, ਤਿੰਨ ਦਿਨ ਨਹੀਂ ਲੱਗਿਆ। ਚਲੋ ਹੁੰਦਾ ਅਫਸਰ ਨੂੰ ਕਹਿ ਦਿੰਦੇ ਆ, ਸਮਾਂ ਲੱਗਦਾ ਕੰਮ ਕਰਾਉਣ 'ਚ। ਮੈਂ ਚੱਕ ਕੇ ਜਦੋਂ ਖਬਰ ਲਾਈ ਵੀ ਸਿਵਲ ਹਸਪਤਾਲ ਖਰੜ ਦੀ ਸ਼ਹਿਰ ਵਿੱਚ ਪਛਾਣ ਹੀ ਨਹੀਂ ਹੈ, ਅਫਸਰ ਨੂੰ ਵੀ ਬੜੀ ਤਕਲੀਫ ਹੋਈ ਵੀ ਯਾਰ ਸਿੱਧੀ ਖਬਰ ਲਾਤੀ। ਉਹ ਮੈਨੂੰ ਕਿਸੇ ਦੇ ਥਰੂ ਸੁਨੇਹਾ ਆਇਆ ਵੀ ਯਾਰ ਇਦਾਂ ਦੀ ਖਬਰਾਂ ਲਾਓ। ਮੈਂ ਕਿਹਾ ਜੀ ਕੱਲ੍ਹ ਨੂੰ ਹੋਰ ਲੱਗੂਗੀ। ਆਪਾਂ ਨੇ ਦੂਜੇ ਦਿਨ ਫੇਰ ਖਬਰ ਲਾਈ ਵੀ ਹਲੇ ਤੱਕ ਜੀ ਬੋਰਡ ਨਹੀਂ ਲੱਗਿਆ, ਨਾਪ ਨਹੀਂ। ਚਲੋ ਹਫ਼ਤੇ ਦੇ ਵਿੱਚ ਉੱਥੇ ਬੋਰਡ ਲਾ ਕੇ ਬਕਾਇਦਾ ਮੈਨੂੰ ਐਸਐਮਓ ਸਾਹਿਬ ਨੇ ਬੁਲਾਇਆ, ਕਹਿੰਦਾ ਖਾਨਪੁਰੀ ਸਾਹਿਬ ਆ ਹੋਰ ਤੁਸੀਂ ਖੁਸ਼ ਹੋ ਬੋਰਡ ਲੱਗ ਗਿਆ? ਮੈਂ ਕਿਹਾ ਜੀ ਖਾਨਪੁਰੀ ਖੁਸ਼ ਨਹੀਂ, ਸਾਡੇ ਸ਼ਹਿਰ ਦੀ ਪਛਾਣ ਹੈ ਸਿਵਲ ਹਸਪੀਟਲ। ਉਹ ਮੈਂ ਫੇਰ ਖਬਰ ਲਾਤੀ ਵੀ ਖਬਰ ਦਾ ਅਸਰ ਵੀ ਸਿਵਲ ਹਸਪੀਟਲ ਦੀ ਜਿਹੜੀ ਪਛਾਣ ਹੈ ਉਹ ਜ਼ਾਹਿਰ ਹੋ ਗਈ ਆ, ਹੁਣ ਬੋਰਡ ਲੱਗ ਗਿਆ। ਉਹ ਚਲੋ ਇਦਾਂ ਦੇ ਮਸਲੇ ਹੁੰਦੇ ਨੇ, ਅਸਰ ਵੀ ਹੁੰਦਾ, ਕੋਈ ਬੜੀ ਗੱਲ ਨਹੀਂ ਹੈ।
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਆ, ਤੁਸੀਂ ਬੜੇ ਪੁਰਾਣੇ ਪੱਤਰਕਾਰ ਹੋ, ਬਤੌਰ ਪੱਤਰਕਾਰ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਹਾਂ। ਸ਼ਹਿਰ ਕਿੰਨਾ ਵਸ ਗਿਆ, ਕਿੰਨਾ ਵੱਡਾ ਹੋ ਗਿਆ ਕਿ ਅੱਜ ਤੱਕ ਖਰੜ ਸ਼ਹਿਰ ਨੂੰ ਨਿਗਮ ਕਿੰਨਾ ਪੁਰਾਣਾ ਨਿਗਮ ਉਦੋਂ ਵੀ ਸੀ, ਨਿਗਮ ਅੱਜ ਵੀ ਹੈ, ਮੰਨਦੇ ਹੋ ਇਸ ਗੱਲ ਨੂੰ?
ਨਾ ਨਹੀਂ ਮੰਨਦਾ।
ਮਗਰ ਉਸ ਨੂੰ ਬੱਸ ਸਟੈਂਡ ਕਿਉਂ ਨਹੀਂ ਸਹੀ ਢੰਗ ਨਾਲ ਕਦੇ ਦਿੱਤਾ ਗਿਆ?
ਦੇਖੋ ਖਰੜ, ਮੈਂ ਇੱਕ ਤੁਹਾਨੂੰ ਗੱਲ ਸਾਫ਼ ਲਫ਼ਜ਼ਾਂ 'ਚ ਕਹਾਂ, ਕਈਆਂ ਨੂੰ ਤਕਲੀਫ ਵੀ ਹੋਣੀ ਹੈ।
ਹੂੰ
ਖਰੜ ਸ਼ਹਿਰ
ਹੂੰ
ਕਹਿਣ ਨੂੰ ਪੰਜਾਬ ਦਾ ਪ੍ਰਵੇਸ਼ ਦੁਆਰ, ਜਦੋਂ ਮੈਨੂੰ ਯਾਦ ਹੈ ਫਲਾਈਓਵਰ ਨਹੀਂ ਸੀ ਬਣਿਆ, ਅਕਾਲੀ ਦੀ ਸਰਕਾਰ ਹੁੰਦੀ ਸੀ ਤਾਂ ਧਰਨੇ ਲੱਗਦੇ ਹੁੰਦੇ ਸੀ, ਉਹ ਸਾਰੇ ਹੀ ਆ ਕੇ ਇੱਥੇ ਬੈਠਦੇ ਹੁੰਦੇ ਸੀ ਬੱਸ ਸਟੈਂਡ ਖਰੜ, ਜਾਮ ਲੱਗ ਜਾਂਦਾ ਸੀ। ਉਦੋਂ ਨਵੀਆਂ ਕਲੋਨੀਆਂ ਕਲਾਨੀਆਂ ਵੀ ਨਹੀਂ ਸੀਗੀਆਂ ਵੀ ਵਿੱਚੋਂ ਨਿਕਲ ਕੇ ਖੇਤ ਹੁੰਦੇ ਸੀ ਆਲੇ ਦੁਆਲੇ, ਬੜਾ ਉਹ ਹੋਣਾ। ਰਹੀ ਗੱਲ ਬੱਸ ਸਟੈਂਡ ਦੀ, ਦੇਖੋ ਹਰੇਕ ਰਾਜਨੀਤਿਕ ਪਾਰਟੀ ਨੇ, ਅਕਾਲੀਆਂ ਨੇ ਤਾਂ ਚਲੋ ਸੋਚਿਆ ਹੀ ਨਹੀਂ ਇਸ ਬਾਰੇ ਵੀ ਬੱਸ ਸਟੈਂਡ ਚਾਹੀਦਾ। ਦੋ ਹਜ਼ਾਰ ਸੱਤ ਤੋਂ ਪਹਿਲਾਂ ਕੈਪਟਨ ਸਾਹਿਬ ਦੀ ਸਰਕਾਰ ਸੀ, ਉਹ ਜਾਣ ਲੱਗੇ ਨੀਂਹ ਪੱਥਰ ਰੱਖ ਗਏ, ਉਹ ਅੱਜ ਵੀ ਬੱਸ ਸਟੈਂਡ ਦੇ ਵਿੱਚ ਪਿਆ। ਮੁੜ ਕੇ ਲੋਕਾਂ ਨੂੰ ਵੀ ਉਮੀਦ ਹੋ ਗਈ ਜਦੋਂ ਖਰੜ ਸ਼ਹਿਰ ਦਾ ਨੌਜਵਾਨ, ਖਰੜ ਸ਼ਹਿਰ ਦਾ ਜੰਮਪਲ ਸਰਦਾਰ ਚਰਨਜੀਤ ਸਿੰਘ ਚੰਨੀ ਮੰਤਰੀ ਤੋਂ ਸੀਐਮ ਬਣ ਗਏ, ਲੋਕਾਂ ਨੂੰ ਬੜੀ ਉਮੀਦ ਹੋਈ। ਉਹਨਾਂ ਨੂੰ ਵੀ ਪਤਾ, ਦੇਖੋ ਬੜੇ ਸੂਝਵਾਨ ਲੀਡਰ ਨੇ ਉਹ, ਉਹਨਾਂ ਨੂੰ ਵੀ ਪਤਾ ਵੀ ਯਾਰ ਲੋਕਾਂ ਨੂੰ ਮੇਰੇ ਤੱਕ ਉਮੀਦ ਹੈ ਕਿ ਇੱਕ ਬੱਸ ਸਟੈਂਡ ਦੀ ਦੇਣ ਤਾਂ ਦੇ ਜੋ। ਉਹਨਾਂ ਨੇ ਅਗਾਹੇ ਬਗਾਹੇ ਜਿੱਦਾਂ ਮਰਜ਼ੀ ਕਰਕੇ ਇੱਕ ਨੀਂਹ ਪੱਥਰ ਹੋਰ ਰਖਵਾਤਿਆ ਉਸ ਟਾਈਮ ਦੇ ਟਰਾਂਸਪੋਰਟ ਮੰਤਰੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ। ਦੇਖੋ ਅਗਰ ਉਹ ਚਾਰ ਮਹੀਨੇ ਜਾਂ ਛੇ ਮਹੀਨੇ ਸੀਐਮ ਰਹੇ ਤਾਂ ਜਿੱਥੇ ਉਹਨਾਂ ਨੇ ਕਈ ਪਿੰਡਾਂ 'ਚ ਕੰਮ ਸ਼ੁਰੂ ਕਰਾਏ, ਅਗਰ ਉਹ ਇਹ ਕੰਮ ਸ਼ੁਰੂ ਕਰਵਾ ਦਿੰਦੇ ਤਾਂ ਫਿਰ ਆਉਣ ਵਾਲੀ ਸਰਕਾਰ ਵੀ ਨਹੀਂ ਸੀ ਰੋਕ ਸਕਦੀ, ਕਿਉਂਕਿ ਜਿੱਦਾਂ ਪਿਛਲੇ ਸਮਿਆਂ 'ਚ ਦੇਖਿਆ ਗਿਆ ਦੋ ਹਜ਼ਾਰ ਛੇ ਤੋਂ ਛੇ ਦੇ ਵਿੱਚ ਨੀਂਹ ਪੱਥਰ ਰੱਖ ਹੋਇਆ, ਸੱਤ 'ਚ ਅਕਾਲੀ ਦਲ ਦੀ ਸਰਕਾਰ ਆ ਗਈ, ਉਹਨਾਂ ਨੇ ਬੱਸ ਸਟੈਂਡ ਦਾ ਇੰਚ ਵੀ ਨਹੀਂ ਹਿਲਾਇਆ, ਨੀਂਹ ਪੱਥਰ ਦਾ ਉੱਦਾਂ ਹੀ ਉੱਦਾਂ ਪਿਆ। ਇਹ ਇੱਕ ਰਾਜਨੀਤਿਕ ਦੀ ਭੇਟ ਚੜ੍ਹਦਾ ਜਾ ਰਿਹਾ ਹੈ, ਮੁੱਦਾ ਬਣ ਜਾਂਦਾ ਹੈ, ਵੋਟਾਂ ਲੈ ਹੋ ਜਾਂਦੀਆਂ, ਪਰ ਦੇਖਦਾ ਕੋਈ ਨਹੀਂ। ਹਸ ਨਗਰ ਕੌਂਸਲ ਦਾ ਆਫਿਸ ਇਸੀ ਕਰਕੇ ਜਿਹੜਾ ਖਾਨਪੁਰ ਦਾ ਮੇਰੇ ਪਿੰਡ ਦਾ ਗਰੀਬ ਲੋਕਾਂ ਵਾਸਤੇ ਇੱਕ ਕਮਿਊਨਿਟੀ ਸੈਂਟਰ ਪੈਲਸ ਟਾਈਪ ਬਣਾਇਆ ਸੀ, ਉਹਨੂੰ ਚੇਂਜ ਕਰਿਆ ਗਿਆ ਉੱਥੇ ਨਗਰ ਕੌਂਸਲ ਨੂੰ ਵੀ ਜੀ ਆਹ ਨਗਰ ਕੌਂਸਲ ਜਿਹੜੀ ਜਗ੍ਹਾ ਬੀਡੀਪੀਓ ਦਫ਼ਤਰ ਸਾਰੀ ਇਕੱਠੀ ਕਰਕੇ ਇੱਥੇ ਬੱਸ ਸਟੈਂਡ ਬਣੇਗਾ, ਤਿੰਨ ਮੰਜ਼ਲਾ ਬਣੇਗਾ ਜਿੱਦਾਂ ਛੇ ਫੇਸ ਬਣਿਆ ਹੋਇਆ, ਪਰ ਉਹ ਸਮਾਂ ਹੀ ਨਹੀਂ ਆ ਰਿਹਾ, ਪਤਾ ਨਹੀਂ ਕੀ ਸਰਕਾਰਾਂ ਦੇ ਮਨਾਂ 'ਚ ਚੱਲ ਰਿਹਾ।
ਖਰੜ ਦਾ ਬਿਜਲੀ ਦਫ਼ਤਰ ਵੀ ਤੁਸੀਂ ਦੇਖਿਆ ਹੀ ਹੈ, ਅੱਜ ਵੀ ਕਿੰਨੇ ਸਾਲ ਦਾ ਪੁਰਾਣੀ ਬਿਲਡਿੰਗ ਅੱਜ ਵੀ ਉੱਦਾਂ ਦੀ ਉੱਦਾਂ ਹੀ ਬਣੀ ਹੋਈ ਹੈ, ਕੋਈ ਡਿਵੈਲਪਮੈਂਟ ਤਾਂ ਹੈ ਹੀ ਨਹੀਂ ਸਰ।
ਹੂੰ ਦੇਖੋ ਜੀ, ਸ਼ਹਿਰ ਨੂੰ ਇਸ ਵਾਰੀ ਉਮੀਦ ਜ਼ਰੂਰ ਹੋਈ ਜਦੋਂ ਪਹਿਲੀ ਵਾਰ ਜਿਸ ਦੀ ਸਰਕਾਰ ਉਸੀ ਦਾ ਐਮਐਲਏ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਕੀ ਹੈ ਕਿ ਬੀਬਾ ਗਗਨ ਅਨਮੋਲ ਮਾਨ ਹੈ, ਜਿਹੜੇ ਐਮਐਲਏ ਵੀ ਖਰੜ ਤੋਂ ਤੇ ਕੈਬਨਿਟ ਮੰਤਰੀ ਵੀ, ਲੋਕਾਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ। ਠੀਕ ਹੈ, ਰੁਝੇਵੇਂ ਹੁੰਦੇ ਆ, ਸਰਕਾਰਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ, ਜਦੋਂ ਕਹਿੰਦੇ ਪਿੱਛੋਂ ਹੀ ਖਜ਼ਾਨਾ ਖਾਲੀ ਮਿਲ ਜਾਵੇ ਤਾਂ ਅੱਗੇ ਕੀ ਕਰਨਾ, ਪਰ ਸਰਕਾਰ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਵੀ ਇਹ ਲੋਕਾਂ ਦਾ ਕੰਮ ਕਰਾਉਣਾ, ਠੀਕ ਹੈ ਨਾ। ਠੀਕ ਹੈ, ਲੋਕ ਬੜਾ ਕੁਝ ਜਰਦੇ ਵੀ ਹੁੰਦੇ ਆ। ਦੇਖੋ ਇਹ ਪਾਰਟੀ ਨੇ ਹੀ ਸਿਖਾਇਆ, ਆਮ ਆਦਮੀ ਪਾਰਟੀ ਨੇ ਹੀ ਲੋਕਾਂ ਨੂੰ ਹੱਕ ਮੰਗਣੇ ਸਿਖਾਏ, ਬੋਲਣਾ ਸਿਖਾਇਆ। ਜੇ ਉਹ ਅਕਾਲੀ ਕਾਂਗਰਸੀਆਂ ਮੂਹਰੇ ਬੋਲ ਸਕਦੇ ਆ ਤਾਂ ਫਿਰ ਕੱਲ ਨੂੰ ਉਹ ਇਹਨਾਂ ਤੋਂ ਵੀ ਕੁਐਸਚਨ ਪੁੱਛਣਗੇ, ਭਾਈ ਕੀ ਕਰਿਆ ਤੁਸੀਂ? ਲੋਕਾਂ ਦੀ ਉਮੀਦ ਤਾਂ ਜ਼ੀਰੋ ਹੋ ਗਈ।
ਬਿਲਕੁਲ ਠੀਕ ਕਹਿ ਰਹੇ ਹੋ ਕਿ ਕਿੱਧਰ ਨੂੰ ਜਾਵੇ ਖਰੜ ਦੇ ਜਿਹੜੇ ਵਸਨੀਕ ਨੇ, ਕਲੋਨੀਆਂ ਬਣ ਚੁੱਕੀਆਂ ਆ। ਸ਼ਹਿਰ ਪਹਿਲਾਂ ਇੱਕ ਸਮੋਸੇ ਦੇ ਆਕਾਰ ਜਿੰਨਾ ਸੀਗਾ, ਬਾਂਸਾਂ ਵਾਲੀ ਚੌਂਕੀ ਤੋਂ ਲੈ ਕੇ ਬੱਸ ਸਟੈਂਡ ਤੱਕ ਸਿਰਫ ਇੱਥੇ ਆਹੀ ਖਰੜ ਹੁੰਦਾ ਸੀਗਾ, ਕਿ ਅੱਜ ਖਰੜ ਇੱਕ ਵੱਡੇ ਆਕਾਰ ਦੇ ਵਿੱਚ ਆ ਚੁੱਕਿਆ ਆ, ਵੱਖ-ਵੱਖ ਭਾਂਤ ਦੀ ਦੁਨੀਆ ਇੱਥੇ ਆ ਚੁੱਕੀ ਆ, ਤਾਂ ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹੂੰ ਹੂੰ ਦੇਖੋ, ਮੈਨੂੰ ਅੱਜ ਦੇ ਟਾਈਮ 'ਚ ਅਸੀਂ ਸਾਡਾ ਪੰਜਾਬੀ ਕੋਈ ਹਰਿਆਣੇ ਵਾਲਾ ਭਰਾ ਕੋਈ ਹੋਵੇ, ਅਸੀਂ ਹਿਮਾਚਲ 'ਚ ਜਾ ਕੇ ਇੱਕ ਇੰਚ ਜ਼ਮੀਨ ਨਹੀਂ ਖਰੀਦ ਸਕਦੇ, ਸਰਕਾਰ ਨੇ ਐਕਟ ਪਾਸ ਕੀਤਾ ਹੋਇਆ।
ਹੂੰ
ਪਰ ਖਰੜ ਵਿੱਚ ਅੱਜ ਹਰ ਸਟੇਟ ਦਾ ਬੰਦਾ ਇੱਥੇ ਆ ਕੇ ਰਹਿਣ ਜੋਗਾ ਹੋਇਆ, ਕਿਉਂਕਿ ਚੰਡੀਗੜ੍ਹ ਬਹੁਤ ਮਹਿੰਗਾ, ਮੋਹਾਲੀ ਵੀ ਮਹਿੰਗਾ, ਤੇ ਬੰਦਾ ਅਪਰੋਚ ਕਰਦਾ ਖਰੜ ਵੱਲ ਵੀ ਇੱਥੋਂ ਸਤਾਰਾਂ ਅਠਾਰਾਂ ਕਿਲੋਮੀਟਰ ਤੇ ਹਰੇਕ ਸਹੂਲਤ ਮਿਲ ਜਾਂਦੀ ਹੈ। ਚੰਡੀਗੜ੍ਹ ਸ਼ਹਿਰ ਹੈ, ਵੱਡਾ ਮਹਾਨਗਰ ਹੈ। ਉਹ ਆਬਾਦੀ ਜਿਹੜੀ ਬਾਹਰੋਂ ਆਈ, ਇੱਥੇ ਆਣ ਕਰਕੇ ਬੜਾ ਫਰਕ ਪਿਆ। ਬਿਲਡਰਾਂ ਨੂੰ ਵੀ ਲਾਲਚ ਜਾਗਿਆ ਵੀ ਹਾਂ ਯਾਰ ਲੋਕ ਬਾਹਰੋਂ ਆ ਰਹੇ, ਕੋਈ ਪੁੱਛ ਕਿਸੇ ਨੂੰ ਕੀ ਪਤਾ। ਦੇਖੋ, ਮੈਂ ਅਗਰ ਜਾ ਕੇ ਮਦਰਾਸ ਵਿੱਚ ਜਾਂ ਚੇਨਈ ਵਿੱਚ ਕੋਈ ਘਰ ਲਾਉਂਗਾ, ਮੈਂ ਉੱਥੇ ਬੋਲ ਥੋੜ੍ਹੇ ਸਕਦਾ, ਕਿਉਂਕਿ ਮੈਨੂੰ ਪਤਾ ਹੀ ਨਹੀਂ ਵੀ ਇੱਥੇ ਕੀ ਸਿਸਟਮ ਚੱਲਦਾ। ਉਹ ਕੰਮ ਇੱਥੇ ਲੋਕ ਲੋਕ ਵਿਚਾਰੇ ਬੋਲਦੇ ਨਹੀਂ, ਨਾ ਅਗਲਾ ਬੋਲਣ ਦਿੰਦਾ।
ਤਾਂ ਅੱਜ ਜਿਹੜਾ ਅਸੀਂ ਆਪਣਾ ਐਪੀਸੋਡ ਲੈ ਕੇ ਆਏ ਹਾਂ ਸਾਡਾ ਖਰੜ, ਤੁਸੀਂ ਇਸ ਐਪੀਸੋਡ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਵਧੀਆ ਤੁਹਾਡੀ ਸੋਚ ਹੈ, ਅੱਛੀ ਪਹਿਲ ਕਰੀ ਸ਼ਹਿਰ ਦੇ ਮੁੱਦਿਆਂ ਨੂੰ ਉਜਾਗਰ ਕਰਨ ਬਾਰੇ, ਕੀ ਹੋ ਰਿਹਾ, ਕਿਹਨੇ ਕੀ ਕੀਤਾ, ਕਿਹਦੀ ਕੀ ਦੇਣ ਹੈ ਸ਼ਹਿਰ ਵਾਸਤੇ, ਕੀ ਕਰ ਸਕਦਾ ਸੀ, ਕਿਉਂ ਨਹੀਂ ਕਰਿਆ, ਸਾਡਾ ਸ਼ਹਿਰ ਕਿੱਧਰ ਨੂੰ ਜਾ ਰਿਹਾ, ਕਿਉਂ ਜਾ ਰਿਹਾ, ਇਸ ਚੀਜ਼ ਦੇ ਬੜਾ ਫਰਕ ਪਏਗਾ। ਮੈਂ ਸੋਚਦਾ ਤੁਹਾਡੀ ਇਹ ਜਿਹੜੀ ਸੋਚ ਹੈ, ਤੁਹਾਡਾ ਸਾਡਾ ਖਰੜ ਜਿਹੜਾ ਤੁਸੀਂ ਇੱਕ ਐਪੀਸੋਡ ਸ਼ੁਰੂ ਕਰਿਆ, ਇਸ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸ਼ਹਿਰ ਦੇ ਮੁੱਦੇ ਤੁਸੀਂ ਚੱਕੋ, ਅਫਸਰਾਂ ਨੂੰ ਵੀ ਹੋਵੇ, ਸਰਕਾਰ ਨੂੰ ਵੀ ਹੋਵੇ ਕਿ ਯਾਰ ਖਰੜ ਸ਼ਹਿਰ ਨੂੰ ਅਸੀਂ ਕੁਝ ਬਦਲੀਏ, ਇਹ ਇੱਥੇ ਹੀ ਨਾ ਰਹਿ ਜੇ। ਠੀਕ ਹੈ, ਮੇਰੇ ਸ਼ਹਿਰ ਦੇ ਵਿੱਚ ਬੜੇ ਪਵਿੱਤਰ ਸਥਾਨ ਵੀ ਹੈ, ਠੀਕ ਹੈ, ਸਾਡੇ ਸੀਨੀਅਰ ਪੱਤਰਕਾਰ ਵੀ ਹੈ, ਕਈ ਖਬਰਾਂ ਵੀ ਲਗਾਉਂਦੇ ਹੈ, ਪਰ ਕਈ ਵਾਰ ਕੀ ਹੁੰਦਾ ਜਦੋਂ ਕਿਸੇ ਨੇ, ਜਿੱਦਾਂ ਹੁਣ ਆਪਾਂ ਅੱਜ ਬੈਠੇ ਹਾਂ, ਕਿਸਾਨ ਅੰਦੋਲਨ ਸ਼ੁਰੂ ਹੋਇਆ ਹੋਇਆ, ਉੱਥੇ ਸਰਕਾਰ ਦੇ ਉੱਤੇ ਕੋਈ ਅਸਰ ਹੀ ਨਹੀਂ ਹੈ, ਸਰਕਾਰ ਆਪਣੀ ਅੜੀ ਤੇ ਅੜੀ ਹੋਈ ਹੈ, ਠੀਕ ਹੈ, ਬਟ ਉਹੀ ਸਿਲਸਿਲਾ ਕਈ ਵਾਰ ਸ਼ੁਰੂ ਹੋ ਜਾਂਦਾ। ਬਾਕੀ ਅੱਛੀ ਗੱਲ ਹੈ, ਤੁਸੀਂ ਸ਼ਹਿਰ ਦੇ ਮੁੱਦਿਆਂ ਚੱਕਿਆ, ਇਹ ਪ੍ਰੋਗਰਾਮ ਸ਼ੁਰੂ ਕਰਿਆ, ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ ਉੱਥੇ ਆਪਾਂ ਹਾਜ਼ਰ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਦੁਬਾਰਾ ਜੀ।
ਧੰਨਵਾਦ ਤੁਹਾਡਾ, ਤੁਹਾਡਾ ਬਹੁਤ ਬਹੁਤ ਧੰਨਵਾਦ।